Welcome to my channel. ਅੱਜ ਅਸੀਂ ਬਾਜਰੇ ਦੀ ਖਿਚੜੀ ਬਣਾਉਣ ਜਾ ਰਹੇ ਹਾਂ। ਦੇਖੋ, ਬਾਜਰਾ ਜਿਹੜਾ ਹੈ ਸਾਡੀ ਸਿਹਤ ਲਈ ਵੈਸੇ ਹੀ ਬਹੁਤ ਵਧੀਆ ਹੁੰਦਾ ਆ, ਤੇ ਜਿਹੜੀ ਬਾਜਰੇ ਦੀ ਖਿਚੜੀ ਆ, ਇਹ ਆਪਾਂ ਅੱਜ ਦੇਖਦੇ ਹਾਂ ਕਿਸ ਤਰ੍ਹਾਂ ਬਣਾਉਂਦੇ ਆ। ਹਾਂਜੀ, ਕਣਕ ਤੇ ਚਾਵਲ ਤੇ ਅਸੀਂ ਖਾਂਦੇ ਹੀ ਆ, ਪਰ ਜਿਹੜਾ ਬਾਜਰਾ ਆ, ਇਹਦੇ ਵਿੱਚ ਜਿਹੜੇ ਫਾਈਬਰ ਜ਼ਿਆਦਾ ਹੁੰਦੇ ਆ, ਤੇ ਵੈਸੇ ਵੀ ਅਸੀਂ ਅੱਜ ਕੱਲ੍ਹ ਜਿਹੜੇ ਆ ਮਿਲਟਸ ਜਿਹੜੇ ਉਹਨਾਂ ਖਾਣੇ ਸ਼ੁਰੂ ਕਰ ਦਿੱਤੇ ਆ, ਜਿਹਦੇ ਨਾਲ ਸਾਡੀ ਸਿਹਤ ਜਿਹੜੀ ਆ ਵਧੀਆ ਰਹਿੰਦੀ ਆ। ਕਣਕ ਤੇ ਚਾਵਲ ਦੇ ਨਾਲ ਸਾਨੂੰ ਜਿਹੜੇ ਬਾਜਰਾ, ਮਿਲਟਸ ਵਗੈਰਾ ਉਹ ਵੀ ਖਾਣੇ ਚਾਹੀਦੇ ਆ। ਅੱਜ ਮੈਂ ਜਿਹੜਾ ਬਾਜਰੇ ਦੀ ਖਿਚੜੀ ਬਣਾਉਣ ਜਾ ਰਹੀ ਹਾਂ, ਸਾਡੀ ਵੀਡੀਓ ਨਾਲ ਬਣੇ ਰਹੋ। ਬਾਜਰਾ ਅਸੀਂ ਪਹਿਲਾਂ ਜਿਹੜਾ ਹੈ ਰਾਤ ਭਰ ਭਿਗੋ ਕੇ ਰੱਖਿਆ ਸੀ ਤੇ ਉਹਨੂੰ ਛਾਣ ਲਿਆ ਧੋ ਕੇ ਅੱਛੀ ਤਰ੍ਹਾਂ। ਤੇ ਹੁਣ ਅਸੀਂ ਥੋੜ੍ਹਾ ਜਿਹਾ ਬਾਜਰਾ ਜਿਹੜਾ ਸਖਤ ਹੁੰਦਾ ਹੈ ਤੇ ਇਹਨੂੰ ਥੋੜ੍ਹਾ ਥੋੜ੍ਹਾ ਕੱਟ ਲੈਂਦੇ ਹਾਂ। ਹਾਂਜੀ, ਆਹ ਦੇਖੋ, ਬਾਜਰਾ ਜਿਹੜਾ ਅਸੀਂ ਇਸ ਤਰ੍ਹਾਂ ਛਾਣਨ ਵਾਸਤੇ ਇਸ ਤਰ੍ਹਾਂ ਛਾਨਣੀ ਵਿੱਚ ਪਾ ਲਿਆ ਸੀਗਾ ਤੇ ਅਸੀਂ ਇਹਨੂੰ ਥੋੜ੍ਹਾ ਥੋੜ੍ਹਾ, ਆਹ ਦੇਖੋ, ਪਾਣੀ ਸਾਰਾ ਨਿਕਲ ਚੁੱਕਾ। ਅਸੀਂ ਹੁਣ ਇਹਨੂੰ ਥੋੜ੍ਹਾ ਥੋੜ੍ਹਾ ਇਹਦੇ ਵਿੱਚ ਪਾ ਕੇ ਥੋੜ੍ਹਾ ਜਿਹਾ ਹਾਫ ਹਾਫ ਇਹਦੇ ਜਿਹੜੇ ਦਾਣੇ ਆ ਉਹ ਕਰ ਲਾਂਗੇ। ਆਹ ਬਾਜਰਾ ਮੈਂ ਇਹਦੇ ਵਿੱਚ ਪਾ ਲਿਆ ਕੁੰਡੇ ਦੇ। ਹੁਣ ਆਪਾਂ ਇਹਨੂੰ ਜਿਹੜੇ ਦਾਣੇ ਆ ਉਹਦੇ ਹਾਫ ਹਾਫ ਜਿਹਾ ਅਸੀਂ ਥੋੜ੍ਹਾ ਜਿਹਾ ਇਹਨਾਂ ਨੂੰ ਕਰ ਲਈਏ, ਜ਼ਿਆਦਾ ਨਹੀਂ ਕਰਨਾ, ਬਸ ਥੋੜ੍ਹੇ ਥੋੜ੍ਹੇ ਦਾਣੇ ਹੀ ਤੋੜਨੇ ਆ ਆਪਾਂ, ਤਾਂ ਕਿ ਜਿਹੜਾ ਇਹ ਜਲਦੀ ਗਲ ਕੇ ਤਿਆਰ ਹੋ ਜਾਵੇ। ਹਾਂਜੀ, ਦੇਖੋ, ਥੋੜ੍ਹਾ ਥੋੜ੍ਹਾ ਬਾਜਰਾ ਜਿਹੜਾ ਆ ਹਾਫ ਹਾਫ ਜਿਹੜਾ ਹੋ ਚੁੱਕਿਆ ਹੈ। ਹੁਣ ਅਸੀਂ ਇਹਨੂੰ ਇਸ ਤਰ੍ਹਾਂ ਰੱਖ ਲਵਾਂਗੇ ਅਲੱਗ ਹੀ। ਤੇ ਹੁਣ ਅਸੀਂ ਦੇਖਦੇ ਹਾਂ ਕਿ ਤੜਕਾ ਵਗੈਰਾ ਅਸੀਂ ਕਿਸ ਤਰ੍ਹਾਂ ਤਿਆਰ ਕਰਨਾ ਹੈ। ਤੇਲ ਸਾਡਾ ਗਰਮ ਹੋ ਚੁੱਕਿਆ ਹੈ। ਅਸੀਂ ਹੁਣ ਇਹਦੇ ਵਿੱਚ 2 ਚਮਚ ਜਿਹੜਾ ਜੀਰਾ ਪਾਵਾਂਗੇ। 2 ਚਮਚ ਅਸੀਂ ਜੀਰਾ ਪਾ ਲਿਆ। ਹੁਣ ਅਸੀਂ ਇੱਕ ਟਮਾਟਰ ਲਿਆ ਸੀ ਮੀਡੀਅਮ ਸਾਈਜ਼ ਦਾ ਤੇ ਦੋ ਹਰੀ ਮਿਰਚ ਲਈ ਸੀ ਅਸੀਂ, ਉਹ ਪਾ ਲਾਂਗੇ ਵਿੱਚ। ਟਮਾਟਰ ਨੂੰ ਅੱਛੀ ਤਰ੍ਹਾਂ ਅਸੀਂ ਭੁੰਨ ਲਵਾਂਗੇ ਪਹਿਲਾਂ। ਟਮਾਟਰ ਬਿਲਕੁਲ ਅੱਛੀ ਤਰ੍ਹਾਂ ਤੁਸੀਂ ਭੁੰਨਣਾ ਆ, ਤਾਂ ਕਿ ਇਹਦੇ ਜਿਹੜੇ ਛੋਟੇ ਛੋਟੇ ਪੀਸ ਜਿਹੜੇ ਆ ਦਿਖਦੇ ਨਾ ਰਹਿਣ, ਓਨੀ ਦੇਰ ਤੱਕ ਅਸੀਂ ਇਹਨੂੰ ਭੁੰਨਣਾ ਆ। ਹਾਂਜੀ, ਟਮਾਟਰ ਭੁੱਜ ਚੁੱਕਿਆ ਹੈ। ਅਸੀਂ ਇਹਦੇ ਵਿੱਚ ਮਟਰ ਪਾ ਰਹੇ ਹਾਂ। ਤੁਸੀਂ ਗਾਜਰ, ਗੋਭੀ, ਕੁਛ ਵੀ ਸਬਜ਼ੀ ਜਿਹੜੀ ਹੈ ਪਾ ਸਕਦੇ ਆ। ਮੈਂ ਇਹਦੇ ਵਿੱਚ ਮਟਰ ਪਾ ਰਹੀ ਹਾਂ। ਮਟਰ ਜਿਹੜੇ ਆ ਉਹਨਾਂ ਨੂੰ ਵੀ ਅਸੀਂ ਭੁੰਨ ਲਾਂਗੇ ਹਲਕਾ ਜਿਹਾ।
ਮਟਰ ਦੇਖੋ, ਹੋ ਗਏ ਮਟਰ। ਹਾਂਜੀ, ਹਲਕਾ ਜਿਹਾ ਅਸੀਂ ਭੁੰਨ ਲਿਆ ਮਟਰਾਂ ਨੂੰ। ਮੈਂ ਇੱਥੇ ਹਾਫ ਚਮਚ ਪਾਉਂਗੀ ਮੈਂ ਨਮਕ ਜਿਹੜਾ ਆ, ਬਾਅਦ ਚੋਂ ਦੇਖ ਲੂੰਗੀ, ਹੋਰ ਵੀ ਜੇ ਚਾਹੀਦਾ ਹੋਇਆ ਤਾਂ ਪਾ ਲਾਂਗੇ। ਤੁਸੀਂ ਵੀ ਆਪਣੇ ਟੇਸਟ ਦੇ ਅਕੋਰਡਿੰਗਲੀ ਜਿਹੜਾ ਨਮਕ ਹੈ ਪਾ ਸਕਦੇ ਆ। ਉਸ ਤੋਂ ਬਾਅਦ ਮੈਂ ਰੈੱਡ ਚਿੱਲੀ ਪਾਊਡਰ ਪਾਉਂਗੀ, ਕਿਉਂਕਿ ਮੈਂ ਵਿੱਚ ਦੋ ਹਰੀ ਮਿਰਚ ਪਾ ਚੁੱਕੀ ਹਾਂ। ਰੈੱਡ ਚਿੱਲੀ ਪਾਊਡਰ ਜਿਹੜਾ ਮੈਂ ਹਲਕਾ ਜਿਹਾ ਪਾਉਂਗੀ, 1 ਪਿੰਚ ਦੇ ਕਰੀਬ। ਹਾਫ ਚਮਚ ਮੈਂ ਹਲਦੀ ਪਾ ਲੂੰਗੀ। ਦੇਖੋ, ਇਸ ਤਰੀਕੇ ਦੇ ਨਾਲ ਜਿਹੜੇ ਸਾਡੇ ਮਟਰ ਆ ਭੁੱਜ ਜਾਣੇ ਚਾਹੀਦੇ ਆ। ਹੁਣ ਮੈਂ ਬਾਜਰਾ ਜਿਹੜਾ ਇਹਦੇ ਵਿੱਚ ਸ਼ਿਫਟ ਕਰ ਦੂੰਗੀ। ਦੇਖੋ, 100 ਕੁ ਗ੍ਰਾਮ ਮੈਂ ਬਾਜਰਾ ਲਿਆ ਸੀਗਾ ਤੇ ਫੁੱਲ ਕੇ ਇਹ ਕਾਫੀ ਸਾਰਾ ਹੋ ਚੁੱਕਿਆ ਆ। ਤੇ ਹੁਣ ਅਸੀਂ ਇਹ ਜਿਹੜਾ ਬਾਜਰਾ ਸਾਰਾ ਜਿਹੜਾ ਆ, ਇਹਨੂੰ ਅਸੀਂ ਸ਼ਿਫਟ ਕਰ ਦਾਂਗੇ ਇਹਦੇ 'ਚ। ਹਾਂਜੀ, ਜਿੰਨਾ ਸਾਡਾ ਬਾਜਰਾ ਹੋਵੇ, ਉਹ ਤੋਂ ਤਿੰਨ ਗੁਣਾ ਅਸੀਂ ਪਾਣੀ ਪਾਉਣਾ ਆ। ਤਿੰਨ ਗੁਣਾ ਅਸੀਂ ਪਾਣੀ ਜਿਹੜਾ ਪਾ ਚੁੱਕੇ ਆ। ਹੁਣ ਅਸੀਂ ਇਹਦਾ ਢੱਕਣ ਬੰਦ ਕਰਕੇ ਪੰਜ ਸੀਟੀਆਂ ਅਸੀਂ ਇਹਨੂੰ ਲਗਵਾਵਾਂਗੇ, ਫਿਰ ਅਸੀਂ ਚੈੱਕ ਕਰਦੇ ਹਾਂ। ਬਾਜਰੇ ਦੀ ਖਿਚੜੀ ਬਣ ਕੇ ਤਿਆਰ ਆ। ਦੇਖੋ ਕਿੰਨੀ ਵਧੀਆ ਬਣੀ ਹੈ, ਖੁਸ਼ਬੂ ਬਹੁਤ ਵਧੀਆ ਆ ਰਹੀ ਹੈ ਔਰ ਹੈਲਦੀ ਵੀ ਹੈਗੀ ਹੈ ਇਹ। ਹੁਣ ਅਸੀਂ ਤੁਹਾਨੂੰ ਟੇਸਟ ਕਰਕੇ ਦੱਸਦੇ ਹਾਂ। ਬਹੁਤ ਟੇਸਟੀ ਬਣ ਕੇ ਤਿਆਰ ਹੋਈ ਆ। ਤੁਸੀਂ ਵੀ ਮੇਰੇ ਤਰੀਕੇ ਦੇ ਨਾਲ ਬਾਜਰੇ ਦੀ ਖਿਚੜੀ ਬਣਾਓ, ਖਾਓ, ਹੈਲਦੀ ਰਹੋ। Thank you.